ਗੁਰੂ ਘਰਾਂ ਲਈ RumalaSahib ਔਰ ChandoaSahib ਤਿਆਰ ਕਰਨ ਦੇ ਲਈ ਪਟਿਆਲਾ ਦੇ ਸਦਾਣਾ ਬ੍ਰਦਰ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ। ਆਖਿਰਕਾਰ ਕੀ ਖਾਸੀਅਤ ਹੈਗੀ ਹੈ, ਕਿਉਂਕਿ ਪੰਜਾਬ ਦੇ ਵਿੱਚ ਔਰ ਬਾਹਰ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਸ਼ੋਰੂਮ ਨੇ, ਪਰ ਸਦਾਣਾ ਬ੍ਰਦਰ ਕਿਉਂ ਲੋਕਾਂ ਦੀ ਪਹਿਲੀ ਪਸੰਦ ਬਣੇ ਹੋਏ ਨੇ? ਅੱਛਾ, ਫਿਰ ਜਦੋਂ ਗੁਰੂ ਘਰ ਦਾ ਸਮਾਨ ਕਿਸੇ ਨੇ ਵੀ ਲੈਣਾ ਹੋਏ ਤਾਂ ਬੜੀ ਜਿਹੜੀ ਇੱਕ ਸ਼ਰਧਾ ਭਾਵਨਾ ਹੁੰਦੀ ਹੈ ਔਰ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਹੁੰਦਾ ਹੈ ਸੰਗਤ ਨੂੰ ਕਿ ਬੜੀ ਸਾਫ਼ ਸੁਥਰੀ ਔਰ ਸੁੱਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਇਹ ਫਿਰ ਤੁਸੀਂ ਜਦੋਂ ਇਹ ਸਾਰਾ ਸਮਾਨ ਤਿਆਰ ਕਰਦੇ ਹੋ, ਇਹਨਾਂ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਪੈਂਦਾ, ਕਿਵੇਂ ਮੈਨੇਜ ਕਰਦੇ ਹੋ ਇਹ ਸਾਰਾ?
ਉਹ ਤਾਂ ਤੁਸੀਂ ਦੇਖ ਰਹੇ ਹੋ, ਮੈਂ ਕੀ ਮੈਂ ਕੌਣ ਹੁੰਦਾ ਮੈਨੇਜ ਕਰਨ ਵਾਲਾ ਜੀ। ਦੇਖੋ, ਸਾਡੀ ਟੀਮ ਹੈ, ਹਰੇਕ ਇਨਸਾਨ ਆਪਣੇ ਆਪ ਵਿੱਚ ਬਹੁਤ ਪਵਿੱਤਰ ਹੈ ਔਰ ਬੜੇ ਢੰਗ ਨਾਲ ਹਰੇਕ ਚੀਜ਼ ਨੂੰ ਬਣਾਉਂਦੇ ਨੇ ਤੇ ਇਹ ਅਸੀਂ ਇਕੱਠੇ ਰਲ ਕੇ ਸਦਾਣਾ ਬ੍ਰਦਰਜ਼ ਨਾਮ ਉੱਪਰ ਚੱਕ ਪਾਉਂਦੇ ਹਾਂ, ਮੈਂ ਇਕੱਲਾ ਤਾਂ ਕੁਛ ਨਹੀਂ।
ਹਾਂ, ਇਹ ਤਿਆਰ ਫਿਰ ਕਿਵੇਂ ਹੁੰਦਾ, ਕਿੰਨਾ ਸਮਾਂ ਲੱਗਦਾ ਔਰ ਕਿੰਨੀ ਮਿਹਨਤ ਲੱਗਦੀ ਹੈ, ਕਿੰਨੇ ਜਣਿਆਂ ਦਾ ਜਿਹੜਾ ਉਹ ਯੋਗਦਾਨ ਰਹਿੰਦਾ ਇੱਕ ChandoaSahib ਤਿਆਰ ਕਰਨਾ ਹੁੰਦੇ?
ਇੱਕ ਜਿਵੇਂ ਭਗਵੰਤ ਮਾਨ ਸਰ ਦਾ ਅਸੀਂ ਗੱਲ ਕਰੀਏ ਤਾਂ ਉਹਨਾਂ ਦਾ ChandoaSahib RumalaSahib ਸੀ, ਉਸ ਨੂੰ ਤਕਰੀਬਨ ਆਪਣਾ ਮੈਂ ਕਹਾਂ ਤਾਂ ਚਾਲੀ ਬੰਦਿਆਂ ਨੇ ਮਿਲ ਕੇ ਆਲਮੋਸਟ ਮਤਲਬ ਪੈਂਤੀ ਚਾਲੀ ਦਿਹਾੜੀਆਂ ਦੇ ਵਿੱਚ, ਮਤਲਬ ਇੰਨੀਆਂ ਦਿਹਾੜੀਆਂ ਉਸ 'ਤੇ ਲੱਗ ਗਈਆਂ ਸਨ।
ਅੱਛਾ, ਹਾਂ, ਅੱਛਾ,
ਹਾਂ, ਤਾਂ ਉਹ ਬਣਿਆ।
ਕੀ ਖਾਸੀਅਤ ਕੀ ਸੀਗੀ?
ਕੰਮ ਦੀ ਡੈਂਸਿਟੀ ਔਰ ਕੰਮ ਦੀ ਬਰੀਕੀ।
ਅੱਛਾ,
ਹਾਂਜੀ, ਕਢਾਈਆਂ ਵੱਖਰੀਆਂ।
ਹਾਂ, ਵੈਸੇ ਤਾਂ ਮੈਨੂੰ ਲੱਗਦਾ ਕਿ ਤੁਸੀਂ ਇਹ ਬੜੀ ਚੰਗੀ ਗੱਲ ਦੱਸੀ ਹੈ ਕਿ ਬੜਾ ਸਮਾਂ ਲੱਗ ਗਿਆ, ਬੜੇ ਲੋਕਾਂ ਦਾ ਜਿਹੜਾ ਸੀਗਾ ਯੋਗਦਾਨ ਇਹਦੇ ਵਿੱਚ ਰਿਹਾ। ਆਮ ਤੌਰ 'ਤੇ ਅਸੀਂ ਗੁਰੂ ਘਰਾਂ ਦੇ ਵਿੱਚ ਦੇਖਦੇ ਹਾਂ ਕਿ ChandoaSahib ਲੱਗਾ ਹੁੰਦਾ ਤਾਂ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੋਊਗੀ, ਪਰ ਇਹ ਫਿਰ ਬਰੀਕੀ ਦਾ ਕੰਮ ਹੋਣ ਕਾਰਨ ਜ਼ਿਆਦਾ ਸਮਾਂ ਲੱਗਦਾ।
ਹਾਂਜੀ, ਜਦੋਂ ਹੈਂਡਵਰਕ ਹੁੰਦਾ ਹੈ ਜੀ ਤਾਂ ਹੈਂਡਵਰਕ ਦੇ ਵਿੱਚ ਪੂਰੇ ਇੰਨੇ ਵੱਡੇ ਏਰੀਏ ਨੂੰ ਭਰਨਾ ਆਪਣੇ ਆਪ ਦੇ ਵਿੱਚ ਬਹੁਤ ਮਿਹਨਤ ਦਾ ਮੁੱਲ ਹੈ। ਆਪਾਂ ਦੇਖੀਏ ਕਿ ਵੀ ਲੇਡੀਜ਼ ਦਾ ਇੱਕ ਸੂਟ ਹੁੰਦਾ ਹੈ, ਕੇਵਲ ਮਤਲਬ ਅੱਧਾ ਮੀਟਰ ਪੌਣਾ ਮੀਟਰ ਉਸ ਦੇ ਵਿੱਚ ਕਢਾਈ ਹੁੰਦੀ ਹੈ, ਤਾਂ ਉਹ ਦੁਕਾਨਦਾਰ ਕਾਰੀਗਰ ਇੰਨਾ ਇੰਨਾ ਪੈਸਾ ਮੰਗ ਲੈਂਦੇ ਹੈ। ਫਿਰ ਇਹਦੇ ਵਿੱਚ ਤਾਂ ਜੇਕਰ ਦੁਖਨਿਵਾਰਨ ਸਾਹਿਬ ਦਾ ਉਹਨਾਂ ਦਾ ਸੈੱਟ ਬਣਿਆ, ਉਹਦੇ ਵਿੱਚ ਚਾਲੀ ਮੀਟਰ ਕੰਮ ਹੈ, ਤੋਂ ਅੱਸੀ ਸੂਟਾਂ ਜਿੰਨਾ ਕੰਮ ਸਮਝ ਲਓ ਤੁਸੀਂ ਉਸ ਹੋ ਗਿਆ।
ਅੱਛਾ, ਠੀਕ ਹੈ। ਅੱਛਾ, ਫਿਰ ਇਹ ਕਿਵੇਂ ਤੁਸੀਂ ਕੱਪੜਾ ਕਿੱਥੋਂ ਲੈ ਕੇ ਆਉਂਦੇ ਹੋ, ਜਾਂ ਇਹ ਕੱਪੜਾ ਕੋਈ ਵੱਖਰਾ ਹੁੰਦਾ, ਉਸ ਤੋਂ ਬਾਅਦ ਫਿਰ ਕਢਾਈ ਹੁੰਦੀ ਹੈ ਜਾਂ ਉੱਪਰ ਬਰੀਕੀ ਦਾ ਬੜਾ ਕੰਮ ਹੁੰਦਾ, ਕਿਵੇਂ ਸਾਰਾ ਪ੍ਰੋਸੈਸ ਕਿਵੇਂ ਹੁੰਦਾ?
ਕੱਪੜੇ ਤਾਂ ਦੇਖੋ ਜੀ ਸਾਰੇ ਇੰਡੀਆ ਦੇ ਵਿੱਚ ਜਿਹੜਾ ਹੈ ਸੂਰਤ ਮੇਨ ਮੰਡੀ ਹੈ ਤੇ ਸਾਡਾ ਸੂਰਤ, ਬਲੋਤਰਾ, ਬੰਬੇ, ਇਹ ਸਾਰੀਆਂ ਜਗ੍ਹਾ ਤੋਂ ਮਾਲ ਆਉਂਦਾ ਹੈ। ਪਰ ਸਾਡਾ ਇਹ ਜ਼ਰੂਰ ਹੈ ਕਿ ਜਿਹੜਾ ਮਾਲ ਸਾਡਾ ਜੇਕਰ ਕਿਸੇ ਵੀ ਜਗ੍ਹਾ ਤੋਂ ਆਉਂਦਾ ਹੈ, ਪ੍ਰੋਕਿਉਰਮੈਂਟ ਸਾਡੀ ਆਪਣੀਆਂ ਸ਼ਰਤਾਂ 'ਤੇ ਹੁੰਦੀ ਹੈ, ਤਾਂ ਅਸੀਂ ਆਪਣੇ ਹਿਸਾਬ ਨਾਲ ਮਾਲ ਬਣਵਾਉਂਦੇ ਹਾਂ, ਕਿੰਨਾ ਕਿੰਨੀ ਉਹਦੀ ਥਿਕਨੈਸ ਹੋਏਗੀ, ਕਿੰਨੀ ਉਹਦੀ ਖਿੱਚ ਹੋਏਗੀ, ਕਿੰਨੀ ਪਕੜ ਹੋਏਗੀ। ਉਹ ਮਤਲਬ ਸਾਡਾ ਕਿਉਂਕਿ ਪਰਮਾਤਮਾ ਦੀ ਕਿਰਪਾ ਹੁਣ ਬਿਜ਼ਨਸ 'ਤੇ ਪਕੜ ਹੈ ਸਾਡੀ, ਬਲਕ ਪਰਚੇਸਿੰਗ ਦੀ ਪਾਵਰ ਹੈ, ਤਾਂ ਫਿਰ ਅਸੀਂ ਆਪਣੇ ਹਿਸਾਬ ਨਾਲ ਚੀਜ਼ ਨੂੰ ਪਰਚੇਜ਼ ਕਰ ਪਾਉਂਦੇ ਹਾਂ।
ਇਹ ਫਿਰ ਜਦੋਂ ਉੱਪਰ ਕਢਾਈ ਹੁੰਦੀ ਹੈ ਜਾਂ ਮੈਨੂੰ ਲੱਗਦਾ ਕਿ ਕਈ ਵਾਰੀ ਚਾਂਦੀ ਦਾ ਵਰਕ ਜਾਂ ਸੋਨੇ ਦਾ ਵਰਕ ਹੁੰਦਾ ਹੈ, ਇਹ ਫਿਰ ਸਪੈਸ਼ਲ ਕਾਰੀਗਰ ਰੱਖੇ ਤੁਸੀਂ?
ਹਾਂ ਬਿਲਕੁਲ ਜੀ, ਸਪੈਸ਼ਲ ਕਾਰੀਗਰ ਅਸੀਂ ਰੱਖੇ ਆ। ਮੈਂ ਤੁਹਾਨੂੰ ਕਾਰੀਗਰ ਦੀ ਵਿਜ਼ਿਟ ਕਰਾਵਾਂਗਾ, ਤੁਸੀਂ ਉਹਨਾਂ ਵੱਲ ਜਾ ਕੇ ਦੇਖਿਓ ਕਿ ਕਿਸ ਤਰ੍ਹਾਂ ਕਿੰਨੀ ਬਰੀਕੀ ਦਾ ਕੰਮ ਕਿਸ ਤਰ੍ਹਾਂ ਹੁੰਦਾ।
ਇਹ ਫਿਰ ਕਾਰੀਗਰ ਸਪੈਸ਼ਲ ChandoaSahib ਦਾ ਹੀ ਕੰਮ ਕਰਦੇ ਨੇ?
ਹਾਂਜੀ ਹਾਂ, ਜਿਹੜੇ ਸਾਡੇ ਵਰਕਸ਼ਾਪ ਹੈ ਉਹਨਾਂ ਨਾਲ ਸਾਡੇ ਉਹ ਸਾਡੇ ਨਾਲ ਬੰਦਿਸ਼ 'ਤੇ ਹੁੰਦੇ ਹੈ।
ਠੀਕ ਹੈ।
ਜੋ ਵਰਕਸ਼ਾਪ ਸਾਡੀ ਹੈ, ਉਹਦੇ ਵਿੱਚ ਸਿਰਫ RumalaSahib ਤੇ ChandoaSahib ਹੀ ਲੱਗਣਗੇ, ਹੋਰ ਕੋਈ ਕੰਮ ਨਹੀਂ ਹੋ ਸਕਦਾ।
ਅੱਛਾ, ਇਹ ਬੜੀ ਫਿਰ ਸੋਚ ਵੀ ਰੱਖਣੀ ਪੈਂਦੀ ਹੋਊਗੀ ਮੈਨੂੰ ਲੱਗਦਾ ਕਿ ਬੂਟ ਜੋੜੇ ਵੀ ਬਾਹਰ ਰੱਖਣੇ ਨੇ ਪੈਂਦੇ ਹੋਣਗੇ ਸਾਰਾ।
ਤੁਸੀਂ ਸਾਡੀ ਦੁਕਾਨ 'ਤੇ ਆਏ ਹੋ, ਤੁਸੀਂ ਮਤਲਬ ਕਦੇ ਵੀ ਤੁਸੀਂ ਸਾਡੀ ਦੁਕਾਨ 'ਤੇ ਜੋੜੇ ਅੰਦਰ ਨਹੀਂ ਵੇਖੋਗੇ। ਇਸ ਤਰ੍ਹਾਂ ਹੀ ਸਾਡੀ ਕਿਸੇ ਵਰਕਸ਼ਾਪ 'ਚ, ਸਾਡੀਆਂ ਮਤਲਬ ਛੇ ਵਰਕਸ਼ਾਪਸ ਨੇ, ਅੱਡ ਅੱਡ ਜਗ੍ਹਾ 'ਤੇ ਹੈ।
ਬਿਲਕੁਲ ਨਹੀਂ।
ਪਟਿਆਲੇ ਕਈ ਵਰਕਸ਼ਾਪਸ ਹੈ, ਇਸ ਤੋਂ ਬਾਅਦ ਇਲਾਵਾ ਸਾਡੀ ਅੰਮ੍ਰਿਤਸਰ, ਬਰੇਲੀ, ਫਰਖਾਬਾਦ, ਅੱਡ ਅੱਡ ਜਗ੍ਹਾ 'ਤੇ ਸਾਡੀਆਂ ਖੁਦ ਦੀਆਂ ਵਰਕਸ਼ਾਪਸ ਨੇ। ਕਿਸੇ 'ਚ ਵੀ ਸ਼ੂਜ਼ ਅੰਦਰ ਅਲਾਊਡ ਨਹੀਂ ਹੁੰਦੇ।
ਹੂੰ ਅੱਛਾ, ਜਦੋਂ ਮੈਂ ਸ਼ੋਰੂਮ ਤੇ ਹੁੰਦਾ, ਮੈਂ ਦੇਖਦਾ ਕਿ ਜ਼ਿਆਦਾਤਰ ਲੇਡੀਜ਼ ਕੰਮ ਕਰਦੀਆਂ ਨੇ ਇੱਥੇ, ਇਹਦਾ ਕੀ ਕਾਰਨ ਹੈ? ਔਰ ਜਦੋਂ ਤੁਸੀਂ ਫਿਰ ਨਵਾਂ ਸਟਾਫ ਰੱਖਦੇ ਹੋ, ਉਹਦੇ ਲਈ ਫਿਰ ਕੀ ਸ਼ਰਤਾਂ ਰੱਖਦੇ ਹੋ, ਕਿਉਂਕਿ ਰਹਿਤ ਮਰਿਆਦਾ ਬੜੀ ਜ਼ਿਹਨ ਦੇ ਵਿੱਚ ਰੱਖਣੀ ਪੈਂਦੀ ਹੈ।
ਇਹ ਤਾਂ ਗੁਰੂ ਦੀ ਮਿਹਰ ਹੈ ਜੀ, ਤੇ ਲੇਡੀਜ਼ ਨੂੰ ਸੁੱਚਮਤਾ ਦੇ ਪੱਖ ਨਾਲ ਗੁਰੂ ਮਹਾਰਾਜ ਨੇ ਜ਼ਿਆਦਾ ਅੱਗੇ ਰੱਖਿਆ, ਤਾਂ ਲੇਡੀਜ਼ ਜ਼ਿਆਦਾ ਅੱਛੀਆਂ ਸੁੱਚਮ ਰੱਖ ਪਾਉਂਦੀਆਂ। ਔਰ ਇਹ ਬਣਦਾ ਹੀ ਗਿਆ, ਇਹ ਮਤਲਬ ਇੱਕ ਦਿਨ 'ਚ ਤਾਂ ਕਾਫਲਾ ਨਹੀਂ ਬਣਿਆ। ਅੱਜ ਦੀ ਡੇਟ 'ਚ ਅਸੀਂ ਸੱਤਰ ਪਰਸੈਂਟ ਸਾਡੇ ਕੋਲ ਲੇਡੀਜ਼ ਸਟਾਫ ਹੈ ਔਰ ਬਹੁਤ ਸੁੱਚਮਤਾ ਨਾਲ ਕੰਮ ਕਰਦੇ ਹੈ, ਸ਼ਾਇਦ ਮੇਰੇ ਤੋਂ ਕਿਤੇ ਜ਼ਿਆਦਾ।